ਸਤਿ ਸ਼੍ਰੀ ਅਕਾਲ ਜੀ, JVS time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਇਸ ਵਕਤ ਲਾਈਵ ਤਸਵੀਰਾਂ ਨਿਹਾਲ ਸਿੰਘ ਵਾਲੇ ਤੋਂ ਤੁਸੀਂ ਦੇਖ ਰਹੇ ਹੋ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਦੀਨਾ ਸਾਹਿਬ ਲਈ ਰਵਾਨਾ ਹੋਇਆ ਤੇ ਫਿਲਹਾਲ ਜਿਹੜੀਆਂ ਤਸਵੀਰਾਂ ਨਿਹਾਲ ਸਿੰਘ ਵਾਲੇ ਦੀਆਂ ਨੇ ਤੇ ਇੱਥੋਂ ਜਿਹੜੇ ਸਕੱਤਰ ਸਾਹਿਬ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਫਿਲਹਾਲ ਆ ਜਿਹੜੇ ਸਰੋਪੇ ਪਾ ਕੇ ਪੰਜ ਪਿਆਰੇ ਜੋ ਆਏ ਹੋਏ ਨੇ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਲਾਈਵ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਉਹਨਾਂ ਦੀਆਂ ਦਿਖਾ ਦਿੱਤੀਆਂ ਜਾਣ। ਨਿਹਾਲ ਸਿੰਘ ਵਾਲਾ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਪਹੁੰਚਿਆ ਹੋਇਆ ਔਰ ਤਮਾਮ ਸਿੱਖ ਸੰਗਤਾਂ ਇਸ ਨਿਹਾਲ ਸਿੰਘ ਵਾਲੇ ਦੀਆਂ ਇਸ ਨਗਰ ਕੀਰਤਨ ਦਾ ਹਿੱਸਾ ਬਣ ਰਹੀਆਂ ਨੇ। ਸੋ ਲਾਈਵ ਤਸਵੀਰਾਂ ਤੁਸੀਂ ਨਿਹਾਲ ਸਿੰਘ ਵਾਲੇ ਤੋਂ ਦੇਖ ਰਹੇ ਹੋ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜਾ ਬੱਸ ਨੂੰ ਸਜਾਇਆ ਗਿਆ, ਪਾਲਕੀ ਬਣਾਈ ਗਈ ਆ ਤੇ ਨਿਹਾਲ ਸਿੰਘ ਵਾਲੇ ਦੀਆਂ ਜਿਹੜੀਆਂ ਸੰਗਤਾਂ ਨੇ ਉਹ ਨਮਸਤਕ ਹੋ ਰਹੀਆਂ ਨੇ। ਲਾਈਵ ਤਸਵੀਰਾਂ ਨਿਹਾਲ ਸਿੰਘ ਵਾਲੇ ਦੀਆਂ JVS time ਤੇ ਦੇਖ ਰਹੇ ਹੋ ਔਰ ਜਿੰਨੇ ਵੀ ਦਰਸ਼ਕ JVS time ਦੇ ਨਾਲ ਜੁੜੇ ਨੇ, ਉਹਨਾਂ ਨੂੰ ਵੀ ਜਿਹੜੀਆਂ ਮਾਘੀ ਤੇ ਲੋਹੜੀ ਦੀਆਂ ਮੁਬਾਰਕਾਂ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਸ-ਪਾਸ ਦੇ ਪਿੰਡਾਂ ਤੋਂ ਵੀ ਜਿਹੜੀ ਸੰਗਤ ਇੱਥੇ ਪਹੁੰਚੀ ਹੋਈ ਆ। ਵਧੀਆ ਵਧੀਆ। ਸੋ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਤੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ ਤਾਂ ਕਿ ਜੋ ਸਿੱਖ ਸੰਗਤ ਆ ਉਹ ਵੀ ਇਸ ਨਗਰ ਕੀਰਤਨ ਨੂੰ ਦੇਖ ਸਕੇ, ਜੋ ਇੱਥੋਂ ਦਾ ਮਾਹੌਲ ਆ। ਸੋ ਮੇਰੇ ਨਾਲ ਸੋ ਪ੍ਰਧਾਨ ਜਗਦੀਪ ਸਿੰਘ ਗਟਰਾ, ਵਿਸ਼ਾਲ ਨਗਰ ਕੀਰਤਨ ਤੁਸੀਂ ਨਿਹਾਲ ਸਿੰਘ ਵਾਲਾ ਦੇ ਵਿੱਚ ਦੇਖ ਸਕਦੇ ਹੋ। ਪ੍ਰਧਾਨ ਜੀ, ਬਹੁਤ ਸਭ ਤੋਂ ਪਹਿਲਾਂ ਜੀ ਤੁਹਾਨੂੰ ਨਵੇਂ ਸਾਲ ਦੀਆਂ, ਲੋਹੜੀ ਦੀਆਂ ਮੁਬਾਰਕਾਂ ਜੀ। ਔਰ ਵੱਡੇ ਵੱਡੇ ਜਿਹੜੇ welcome gate ਲੱਗੇ ਹੋਏ ਨੇ ਜੀ, ਇਹ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ?
ਪ੍ਰਬੰਧ ਗੁਰੂ ਮਹਾਰਾਜ ਆ ਰਹੇ ਸੀ, ਪ੍ਰਬੰਧ ਸਾਡਾ ਫਰਜ਼ ਵੀ ਹੈ ਵੈਸੇ, ਸਾਰੇ ਨਗਰ ਦੇ ਵੱਲੋਂ, ਸਾਰੇ ਨਗਰ ਦੇ ਸਹਿਯੋਗ ਨਾਲ ਮਤਲਬ ਕਿ ਪ੍ਰਬੰਧ ਕੀਤੇ ਗਏ ਨੇ ਤੇ ਆਪਣਾ ਨਗਰ ਕੀਰਤਨ ਤੇ ਸਾਰਿਆਂ ਨੂੰ ਵਧਾਈ ਦਿੰਦੇ ਆ ਤੇ ਲੋਹੜੀ ਦੀ ਮੁਬਾਰਕਾਂ ਦਿੰਦੇ ਆ ਤੇ ਗੁਰੂ ਮਹਾਰਾਜ ਖੁਦ ਦਰਸ਼ਨ ਦੇਣ ਆਏ ਆ ਤੇ ਸੋ ਸਾਰਿਆਂ ਦਾ ਮੁਬਾਰਕਬਾਦ ਤੇ ਧੰਨਵਾਦ ਕਰਦੇ ਹਾਂ।
ਇੱਥੇ ਪੜਾਅ ਵੀ ਲੱਗ ਰਿਹਾ ਜੀ?
ਪੜਾਅ ਹਾਂਜੀ, ਸਰਦਾਰ ਆਪਣੇ SGPC member ਨੇ ਗੁਰਮੇਲ ਸਿੰਘ ਸੰਗਤਪੁਰਾ ਸਾਹਿਬ ਤੇ ਸਾਡਾ ਰਲ ਕੇ ਸਾਰੇ ਸਾਂਝਾ ਪੜਾਅ ਲੱਗਿਆ। ਇਸ ਤੋਂ ਅੱਗੇ ਜਾ ਕੇ ਯਾਨੀ ਕਿ ਗੁਰਦੁਆਰਾ ਆਪਣਾ ਬਾਘਾ ਰੋਡ ਤੇ ਆ, ਉੱਥੇ ਪੜਾਅ ਹੈ।
ਸ਼ੁਕਰੀਆ। ਸੋ ਤਮਾਮ ਸੰਗਤ ਦੇਖ ਸਕਦੇ ਹੋ, ਜਗਦੀਪ ਸਿੰਘ ਗਟਰਾ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ, ਉਹਨਾਂ ਨੇ ਦੱਸਿਆ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ welcome gate ਲੱਗੇ ਹੋਏ ਨੇ, ਲਗਭਗ ਇੱਕ ਨਹੀਂ ਆ, ਬਹੁਤ ਸਾਰੇ ਗੇਟ, welcome gate ਸਿੱਖ ਸੰਗਤਾਂ ਨੂੰ ਨਗਰ ਕੀਰਤਨ ਲਈ ਪਹੁੰਚੇ ਹੋਏ ਨੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਆ ਫੜੋ।
ਇੱਕ ਬਾਈਟ ਕਰ ਲਈ ਸਰ?
ਮੈਂ ਸੈਕਟਰੀ ਹਾਂ ਗੋਲਡਨ।
ਹਾਂਜੀ ਬਿਲਕੁਲ ਸਰ, ਆਜੋ ਪਲੀਜ਼। ਸਰ, ਅਸੀਂ SGPC ਦੇ ਜਿਹੜੇ ਸੈਕਟਰੀ ਸਾਹਿਬ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ। ਨਿਹਾਲ ਸਿੰਘ ਵਾਲੇ ਦੀ ਸੰਗਤ ਨੇ ਤੇ ਪਿੱਛੋਂ ਵੀ ਜਿੱਥੋਂ ਜਿੱਥੋਂ ਨਗਰ ਕੀਰਤਨ ਆ ਰਿਹਾ ਹੈ, ਸੰਗਤ ਨੇ ਬਹੁਤ ਪਿਆਰ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸੰਬੰਧਿਤ ਇਹ ਨਗਰ ਕੀਰਤਨ ਜਿਹੜੇ 10 ਤਰੀਕ ਤੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਕੱਢੇ ਗਏ ਸਨ, ਪੜਾਅ ਦਰ ਪੜਾਅ ਹੁੰਦਾ ਹੋਇਆ ਨਿਹਾਲ ਸਿੰਘ ਵਾਲੇ ਪਹੁੰਚਿਆ। ਨਿਹਾਲ ਸਿੰਘ ਦੀ ਸੰਗਤ ਨੇ ਤੇ ਮਾਨਯੋਗ ਸਾਡੇ ਮੈਂਬਰ ਜਿਹੜਾ ਸੰਗਤਪੁਰਾ ਸਾਹਿਬ ਨੇ, ਗੁਰਮੇਲ ਸਿੰਘ ਸੰਗਤਪੁਰਾ, ਉਹਨਾਂ ਵੱਲੋਂ ਅਤੇ ਸੰਗਤ ਵੱਲੋਂ ਬਹੁਤ ਹੀ ਜਿਹੜੀ ਸੇਵਾ ਕੀਤੀ ਗਈ ਹੈ। ਧੰਨ ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ, ਹਰ ਮੈਦਾਨ ਫਤਿਹ ਬਖਸ਼ੇ, ਨਿਹਾਲ ਸਿੰਘ ਦੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਦਰ ਪੜਾਅ ਦਰ ਹੁੰਦਾ ਹੋਇਆ ਇਹ ਦੀਨਾ ਕਾਂਗੜ ਤੋਂ ਭਾਈ ਭਗਤਾ ਹੁੰਦਾ ਹੋਇਆ ਅੱਜ ਰਾਤ ਦੇ ਵਿਸ਼ਰਾਮ ਜਿਹੜੇ ਜੈਤੋ ਵਿਖੇ ਕਰੇਗਾ। ਕੱਲ ਨੂੰ ਜੈਤੋ ਤੋਂ ਰਵਾਨਗੀ ਹੋ ਕੇ ਸ੍ਰੀ ਦਰਬਾਰ ਸਾਹਿਬ ਮੁਕਤਸਰ ਪਹੁੰਚੇਗਾ। ਰਾਤ ਦੀ ਉੱਥੇ ਹੋਏਗੀ ਅਤੇ ਉਸ ਤੋਂ ਤੇ ਬਠਿੰਡਾ ਵਿਖੇ ਗੁਰਦੁਆਰਾ ਹਾਜੀ ਰਤਨ ਵਿਖੇ ਜਿਹੜਾ 15 ਤਰੀਕ ਨੂੰ ਵਿਸ਼ਰਾਮ ਕਰੇਗਾ। 16 ਤਰੀਕ ਨੂੰ ਸਮਾਪਤੀ ਜਿਹੜੀ ਹੈ ਉਹ ਦਮਦਮਾ ਸਾਹਿਬ ਦੀ ਧਰਤੀ ਦੇ ਵਿੱਚ ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹੋਵੇਗੀ। ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਵੱਲੋਂ ਬਹੁਤ ਉਚੇਚੇ ਪ੍ਰਬੰਧ ਕੀਤੇ ਗਏ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਨਗਰ ਕੀਰਤਨ ਦੀ ਜਿਹੜੀ ਰਵਾਨਗੀ ਕੀਤੀ ਜਾ ਰਹੀ ਹੈ। ਸੰਗਤਾਂ ਬਹੁਤ ਪਿਆਰ ਕਰ ਰਹੀਆਂ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ ਮੇਰੇ ਵੱਲੋਂ ਅਤੇ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਿੰਨ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਤਖਤੂਪੁਰਾ ਸਾਹਿਬ ਤੋਂ ਹੁੰਦੇ ਹੋਏ ਧੂੜਕੋਟ ਹੁਣ ਨਿਹਾਲ ਸਿੰਘ ਵਾਲਾ ਪਹੁੰਚੇ ਹੋ, welcome gate ਲੱਗੇ ਨੇ। ਨਿਹਾਲ ਸਿੰਘ ਵਾਲਾ ਦੀ ਸੰਗਤ ਦਾ ਕਿਸ ਤਰ੍ਹਾਂ ਦਾ ਹੰਗਾਰਾ ਮਿਲਿਆ?
ਨਿਹਾਲ ਸਿੰਘ ਵਾਲੀ ਸੰਗਤ ਨੇ ਠਾਠਾ ਮਾਰਦਾ ਇਕੱਠ ਹੈ, ਸੰਗਤ ਦੀ ਸੇਵਾ ਕੀਤੀ ਹੈ, ਬਹੁਤ ਪਿਆਰ ਦਿੱਤਾ।
ਜੀ ਜੀ ਜੀ
ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਹੈ, ਜਿਨ੍ਹਾਂ ਨੇ ਇਸ ਮਾਰਗ ਤੇ ਚੱਲ ਕੇ ਦੁਨੀਆ ਨੂੰ ਤਾਰਿਆ ਹੈ, ਉਹ ਦੁਨੀਆ ਦਾ ਵਾਲੀ ਹੈ ਤੇ ਇੱਥੋਂ ਦੀ ਸੰਗਤ ਨੇ ਬਹੁਤ ਪਿਆਰ ਦਿੱਤਾ।
ਜੀ ਜੀ ਜੀ।
ਅਸੀਂ ਧੰਨਵਾਦ ਆਪਣੇ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫਿਰ ਵਿਸ਼ੇਸ਼ ਤੌਰ ਤੇ ਨਿਹਾਲ ਸਿੰਘ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ ਔਰ ਗੁਰੂ ਰਾਮਦਾਸ ਜੀ ਦੇ ਚਰਨਾਂ ਅੱਗੇ ਅਰਦਾਸ ਕਰਦੇ ਹਾਂ ਵੀ ਸ਼ਹਿਨਸ਼ਾਹ ਇਸੇ ਤਰ੍ਹਾਂ ਸੰਗਤਾਂ ਇਹ ਤੇਰੇ ਨਾਲ ਦਾ ਜੁੜੀਆਂ ਰਹਿਣ ਅਤੇ ਆਪਣੇ ਜੀਵਨ ਸਫਲ ਕਰਦੀਆਂ ਰਹਿਣ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸੈਕਟਰੀ ਸਾਹਿਬ SGPC ਦੇ ਤੇ ਤਮਾਮ ਸਿੱਖ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਆਸ-ਪਾਸ ਦੇ ਪਿੰਡਾਂ ਤੋਂ ਵੀ ਇੱਥੇ ਲੋਕ ਪਹੁੰਚੇ ਹੋਏ ਨੇ। ਪੁਲਿਸ ਪ੍ਰਸ਼ਾਸਨ ਦਾ ਵੀ ਜਿਹੜਾ ਵੱਡਾ ਪ੍ਰਬੰਧ ਕੀਤਾ ਹੋਇਆ। ਲਾਈਵ ਤਸਵੀਰਾਂ ਤੁਸੀਂ ਨਿਹਾਲ ਸਿੰਘ ਵਾਲਾ ਦੇ ਜੋ ਆਮ ਆਦਮੀ ਪਾਰਟੀ ਦੇ ਜਿਹੜਾ ਦਫ਼ਤਰ ਆ ਨਿਹਾਲ ਸਿੰਘ ਵਾਲਾ, ਜਗਦੀਪ ਸਿੰਘ ਗਟਰਾ ਬੈਠਦੇ ਨੇ, ਉੱਥੋਂ ਦੇਖ ਰਹੇ ਹੋ। ਤੇ ਤਸਵੀਰਾਂ ਦੇ ਵਿੱਚ ਆਸ-ਪਾਸ ਦੀ ਜਿਹੜੀ ਸੰਗਤ ਆ ਪਿੰਡਾਂ ਤੋਂ ਪਹੁੰਚੀ ਹੋਈ ਆ। ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਇੱਕ ਵਾਰੀ ਜਿਹੜੇ ਸੰਗਤ ਦਿਖਾ ਦਿੱਤੀ ਜਾਵੇ।
ਸੋ ਲਾਈਵ ਤਸਵੀਰਾਂ ਤੁਸੀਂ ਨਿਹਾਲ ਸਿੰਘ ਵਾਲਾ ਦੀਆਂ ਦੇਖ ਰਹੇ ਹੋ ਔਰ ਜਿੰਨੀ ਵੀ ਸੰਗਤ ਜੁੜੀ ਹੈ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ ਤੇ ਆਸ-ਪਾਸ ਦੇ ਪਿੰਡਾਂ ਤੋਂ ਵੀ ਜਿਹੜੀ ਸੰਗਤ ਜੁੜੀ ਹੋਈ ਆ। ਸੋ ਲਾਈਵ ਤਸਵੀਰਾਂ ਦੇ ਆਰਾਮ ਨਾਲ। ਸੋ ਲਾਈਵ ਤਸਵੀਰਾਂ ਦੇ ਵਿੱਚ ਸਾਡਾ ਨਿਹਾਲ ਸਿੰਘ ਵਾਲਾ ਤੋਂ, ਹਾਂਜੀ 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 ਬਿਲਕੁਲ ਸਰ, ਆ ਜਾਓ ਪਲੀਜ਼, ਆ ਜਾਓ ਮੈਮ, ਭੱਜੇ ਆਏ ਹੋ। ਸੋ ਨਿਹਾਲ ਸਿੰਘ ਵਾਲਾ ਤੋਂ, ਮੈਮ ਕਿੱਥੋਂ ਆਏ ਹੋ ਤੁਸੀਂ?
ਨਿਹਾਲ ਸਿੰਘ ਵਾਲਾ ਤੋਂ ਹੀ ਆ।
ਨਿਹਾਲ ਸਿੰਘ ਲੋਕਲ ਹੀ ਹੋ?
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਇੱਥੇ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ।
ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਆਇਆ ਜੀ ਤੇ ਮੱਥਾ ਟੇਕਿਆ, ਕਿਸ ਤਰ੍ਹਾਂ ਦੀ ਭਾਵਨਾ ਸੀ?
ਬਹੁਤ ਵਧੀਆ, ਬਹੁਤ ਸ਼ਰਧਾ ਭਾਵਨਾ ਆਈ ਆ, ਬਹੁਤ ਜ਼ਿਆਦਾ ਵਧੀਆ ਲੱਗਿਆ ਦੇਖ ਕੇ। ਹਾਂਜੀ।
ਸੋ ਸਾਡੇ ਨਾਲ ਮੈਡਮ ਮੌਜੂਦ ਨੇ। ਮੈਮ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਦੇਖਿਆ ਅਸੀਂ ਰਸਤੇ ਦੇ ਵਿੱਚ ਕਾਫੀ ਸਮੇਂ ਤੋਂ ਵੇਟ ਕਰ ਰਹੇ ਸੀ?
ਬਹੁਤ ਵਧੀਆ ਲੱਗਿਆ, ਗੁਰੂ ਸਾਹਿਬ ਦੇ ਸਾਨੂੰ ਦਰਸ਼ਨ ਹੋਏ। ਬਹੁਤ ਟਾਈਮ ਦੇ ਵੇਟ ਕਰ ਰਹੇ ਸੀ, ਕੱਲ ਪਰਸੋਂ ਦੇ ਵੇਟ ਕਰ ਰਹੇ ਸੀ। ਸਾਨੂੰ ਬਹੁਤ ਵਧੀਆ ਲੱਗਿਆ ਦਰਸ਼ਨ ਮੇਲਾ ਕਰਕੇ ਗੁਰੂ ਸਾਹਿਬ ਦਾ।
ਜੀ। ਸੋ ਨਿਹਾਲ ਸਿੰਘ ਵਾਲੇ ਦੀ ਤਮਾਮ ਸੰਗਤ ਇੱਥੇ ਪਹੁੰਚੀ ਹੋਈ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਜਿਹੜਾ ਪੜਾਅ ਹੈਗਾ, ਇੱਥੇ ਵੀ ਕੁਝ ਸਮਾਂ ਰੁਕਣ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਹੈ ਤੇ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਜਿਹੜੀ ਸੰਗਤ ਇੱਥੇ ਮੌਜੂਦ ਆ ਉਹਦੇ ਨਾਲ ਗੱਲਬਾਤ ਕਰੀਏ, ਕਿਉਂਕਿ ਕਾਫੀ ਸਮੇਂ ਤੋਂ ਜਿਹੜੀਆਂ ਸੰਗਤਾਂ ਵੇਟ ਕਰ ਰਹੀਆਂ ਸੀ ਇਸ ਨਗਰ ਕੀਰਤਨ ਦੀ। ਲਾਈਵ ਤਸਵੀਰਾਂ ਤੁਸੀਂ ਨਿਹਾਲ ਸਿੰਘ ਵਾਲੇ ਦੀਆਂ ਦੇਖ ਰਹੇ ਹੋ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਸਾਂ ਤੁਸੀਂ ਹਰਮੰਦਰ ਸਾਹਿਬ ਦੇਖੀਆਂ ਹੋਣੀਆਂ, ਫ੍ਰੀ ਸੇਵਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀਆਂ ਬੱਸਾਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਗੱਡੀਆਂ ਦਾ ਕਾਫਲਾ ਹੈ ਤੇ ਸੈਕਟਰੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਪਤਾ ਲੱਗ ਹੀ ਚੁੱਕਿਆ ਹੋਵੇਗਾ। ਸੋ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਜੋ ਇਹਦੀ ਰਵਾਨਗੀ ਆ ਹੋਈ ਆ ਤੇ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਵੀ ਜਿਹੜੇ ਪੁਖਤੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੀ ਨਾਲ ਨਾਲ ਕਹਿ ਲਈਏ ਕਿ ਇੱਕ ਸਿਕਿਉਰਿਟੀ ਦੇ ਵਜੋਂ ਜਾ ਰਹੇ ਨੇ, ਕਿਉਂਕਿ ਅੱਜ ਦੇ ਹਾਲਾਤਾਂ ਦਾ ਸਭ ਨੂੰ ਪਤਾ ਹੈ ਕਿ ਛੋਟੀ ਜਿਹੀ ਘਟਨਾ ਨੂੰ ਅੰਜਾਮ ਦੇਣ ਲਈ ਕੁਝ ਸ਼ਰਾਰਤੀ ਅਨਸਰ ਖਰਾਬ ਕਰਦੇ ਨੇ, ਪਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਐਡਾ ਵੱਡਾ ਕਾਫਲਾ ਔਰ ਫਿਲਹਾਲ ਆ ਨਿਹਾਲ ਸਿੰਘ ਵਾਲੇ ਦੀ ਜਿਹੜੀ ਸੰਗਤ ਆ, ਕਾਫੀ ਸੰਗਤ ਇੱਥੇ ਮੱਥਾ ਟੇਕ ਚੁੱਕੀ ਆ। ਸੋ ਲਾਈਵ ਤਸਵੀਰਾਂ ਤੁਸੀਂ ਨਿਹਾਲ ਸਿੰਘ ਵਾਲੇ ਦੀਆਂ ਦੇਖ ਰਹੇ ਹੋ। ਸੋ ਗੱਡੀਆਂ ਦਾ ਕਾਫਲਾ ਵੀ ਨਾਲ ਨਾਲ ਆ, ਜਿਸ ਦੇ ਵਿੱਚ ਜੋ ਤਸਵੀਰ ਦੇਖ ਰਹੇ ਹੋ ARP ਦੀ ਟੀਮ ਆ ਜੋ ਪੰਜਾਬ ਪੁਲਿਸ ਦੀ, ਉਹਦੇ ਵਿੱਚ ਨੌਜਵਾਨ ਬੈਠੇ ਹੋਏ ਨੇ ਤੇ ਪਿੱਛੇ ਬੱਸਾਂ ਵੀ ਆ ਰਹੀਆਂ ਨੇ ਤੇ ਉੱਪਰ ਬੈਨਰ ਲੱਗੇ ਹੋਏ ਨੇ, ਸਾਹਿਬੇ ਕਮਾਲ ਅਮਰਤ ਦੇ ਦਾਤੇ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਕੱਢਿਆ ਗਿਆ ਤੇ ਉਹਦੇ ਵਿੱਚ ਬੱਸਾਂ ਦੀ ਜਿਹੜੀ ਸੇਵਾ ਉਹ ਫ੍ਰੀ ਹੋ ਰਹੀ ਆ। ਤੇ ਤਸਵੀਰਾਂ ਦੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਿਹਾਲ ਸਿੰਘ ਵਾਲਾ ਦੀ ਸੰਗਤ ਪੰਗਤ ਦੇ ਵਿੱਚ ਖੜ ਕੇ ਨਗਰ ਕੀਰਤਨ ਦੀ ਉਡੀਕ ਕਰ ਰਹੀ ਸੀ ਤੇ ਬਹੁਤ ਸਾਰੀਆਂ ਸੰਗਤਾਂ ਨੇ ਮੱਥਾ ਵੀ ਟੇਕਿਆ। ਤੇ ਇਹ ਤਸਵੀਰਾਂ ਨਿਹਾਲ ਸਿੰਘ ਵਾਲਾ ਦੀਆਂ ਨੇ, ਮੋਗਾ ਜ਼ਿਲ੍ਹੇ ਦਾ ਟਾਊਨ ਆ। ਤੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ ਤਾਂ ਕਿ ਤੁਹਾਡੇ ਆਸ-ਪਾਸ ਦੇ ਦੋਸਤ ਮਿੱਤਰ ਇਸ ਨੂੰ ਦੇਖ ਸਕਣ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਵਾਂਝਾ ਰਹਿ ਜਾਂਦੀਆਂ ਨੇ। ਸੋ ਲਾਈਵ ਤਸਵੀਰਾਂ ਨਿਹਾਲ ਸਿੰਘ ਵਾਲੇ ਦੀਆਂ ਨੇ। ਸੋ ਲਾਈਵ ਤਸਵੀਰਾਂ ਨਿਹਾਲ ਸਿੰਘ ਵਾਲੇ ਦੀਆਂ ਦੇਖ ਰਹੇ ਹੋ ਔਰ ਜਿਹੜਾ ਕਾਫਲਾ ਇਸ ਵਕਤ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ ਪੱਤੋ ਖਾਈ ਦੀਨਾ ਉਹਨਾਂ ਇੱਧਰ ਨੂੰ ਰੱਖੇ, ਮੈਨੂੰ ਨਾ ਦਿਖਾ, ਇੱਧਰ ਨੂੰ ਦਿਖਾ ਦੇ ਸੰਗਤ। ਪਿੱਛੇ ਨੂੰ ਮੂੰਹ ਕਰਕੇ ਬਹਿ ਜਾਓ। ਧਿਆਨ ਨਾਲ ਕੈਮਰਾ ਉੱਧਰ ਰੱਖੋ, ਧਿਆਨ ਨਾਲ ਕੈਮਰਾ ਉੱਧਰ ਧਿਆਨ ਰੱਖੋ, ਸਿੱਧਾ ਨਾ ਕਰੋ। ਠੀਕ ਹੈ ਨਾ, ਇੱਦਾਂ ਹੀ ਲਾਈਵ ਰੱਖੋ ਠੀਕ ਹੈ।
ਠੀਕ। ਹੂੰ।
ਆਈ ਰੱਖੋ ਸਿੱਧਾ ਸਿੱਧਾ ਆਪਾਂ ਨਾਲ ਲੈਣਾ ਕੰਮ। ਸੜਕ ਲਈ ਰੱਖੋ, ਸੜਕ ਲਈ ਇਹ ਨਾਲ ਨਾਲ ਚੌਂਕ 'ਤੇ ਖੜਾ ਹੁੰਦਾ। ਆਹ ਸਾਰੀਆਂ ਗੱਡੀਆਂ ਦਿਖਾ ਦੇ,
ਸਾਰੀਆਂ ਦਿਖਾਤੀਆਂ।
ਸੋ ਤਸਵੀਰਾਂ ਨਗਰ ਕੀਰਤਨ ਦੀਆਂ ਤੁਸੀਂ ਨਿਹਾਲ ਸਿੰਘ ਵਾਲੇ ਦੇ ਮੇਨ ਬਾਜ਼ਾਰ ਦੀਆਂ ਦੇਖ ਰਹੇ ਹੋ ਤੇ ਨਿਹਾਲ ਸਿੰਘ ਵਾਲੇ ਦੀ ਸੰਗਤ ਆ, ਬਹੁਤ ਵੱਡਾ ਕਹਿ ਲਈਏ ਕਿ ਹਜੂਮ, ਆਸ-ਪਾਸ ਦੇ ਪਿੰਡਾਂ ਤੋਂ ਵੀ ਲੋਕ ਪਹੁੰਚੇ ਹੋਏ ਨੇ ਤੇ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਹੁੰਦਾ ਨਿਹਾਲ ਸਿੰਘ ਵਾਲਾ ਇਸ ਵਕਤ ਜਿਹੜੀ ਰਵਾਨਗੀ ਹੋ ਰਹੀ ਆ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੇ ਨਿਹਾਲ ਸਿੰਘ ਵਾਲਾ ਦੇ ਜੇ ਨਗਰ ਪੰਚਾਇਤ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ welcome gate ਲਗਾਏ ਗਏ ਨੇ। ਲਾਈਵ ਤਸਵੀਰਾਂ ਤੁਸੀਂ ਨਿਹਾਲ ਸਿੰਘ ਵਾਲੇ ਦੇ ਮੇਨ ਬਾਜ਼ਾਰ ਤੋਂ ਦੇਖ ਰਹੇ ਹੋ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਮੱਥਾ ਟੇਕਦੀ ਨਜ਼ਰ ਆ ਰਹੀ ਆ, ਕਿਉਂਕਿ ਸਵੇਰ ਤੋਂ ਹੀ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਰਹੋ ਤਾਂ ਕਿ ਜੋ ਸਿੱਖ ਸੰਗਤ ਆ ਦੇਸ਼ ਵਿਦੇਸ਼ ਦੇ ਵਿੱਚ ਗਈ ਹੋਈ ਆ, ਤਾਂ ਉਹ ਵੀ ਇਸ ਨਗਰ ਕੀਰਤਨ ਦੇ ਦਰਸ਼ਨ ਕਰ ਲਵੇ। ਸੋ ਲਾਈਵ ਤਸਵੀਰਾਂ ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਦੀਆਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਨਮਸਤਕ ਹੋਣ ਦੇ ਲਈ ਪਹੁੰਚੀ ਹੋਈ ਆ। ਤਾਂ ਲਾਈਵ ਤਸਵੀਰਾਂ ਜਿਹੜੀਆਂ ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਦੀਆਂ ਨੇ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਆਸ-ਪਾਸ ਦੇ ਲੋਕ ਇੱਥੇ ਪਹੁੰਚੇ ਹੋਏ ਨੇ। ਕੁਝ ਕੁ ਜਿਹੜੇ ਲਾਈਵ ਤਸਵੀਰਾਂ ਖੁਦ ਹੀ ਬਣਾ ਰਹੇ ਨੇ ਤਾਂ ਕਿ ਉਹਨਾਂ ਦੇ ਰਿਸ਼ਤੇਦਾਰ, ਦੋਸਤਾਂ, ਮਿੱਤਰਾਂ ਨੂੰ ਉਹਨਾਂ ਚੀਜ਼ਾਂ ਦਾ ਪਤਾ ਲੱਗ ਸਕੇ। ਸੋ ਵੱਡੀ ਗਿਣਤੀ ਦੇ ਵਿੱਚ ਨਿਹਾਲ ਸਿੰਘ ਵਾਲੇ ਦੀ ਸੰਗਤ, ਤਸਵੀਰਾਂ ਦੇਖ ਰਹੇ ਹੋ ਤੁਸੀਂ।
ਕਿਉਂਕਿ ਸਵੇਰ ਤੋਂ ਹੀ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਜੋ ਕਾਫਲਾ ਹੈ ਤੁਸੀਂ ਦੇਖ ਸਕਦੇ ਹੋ, ਕਿਉਂਕਿ ਸਮਾਂ ਬਹੁਤ ਥੋੜਾ ਤੇ ਜੈਤੋ ਦੇ ਵਿੱਚ ਸੈਕਟਰੀ ਸਾਹਿਬ ਨੇ ਦੱਸਿਆ ਕਿ ਉੱਥੇ ਜਿਹੜੀ ਸਟੇ ਹੋਣਾ ਹੈ। ਸੋ ਤਸਵੀਰਾਂ ਜਿਹੜੀਆਂ ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਦੀਆਂ ਨੇ, ਤਾਂ ਕੋਸ਼ਿਸ਼ ਕਰਾਂਗੇ ਕਿ ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਦੀਆਂ ਨੇ। ਦੇਖ ਸਕਦੇ ਹੋ ਕਿ ਇੱਕ ਵੱਡੀ ਬੱਸ ਜਿਸ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰਾਂ ਨੂੰ ਸਜਾਇਆ ਗਿਆ ਇੱਕ ਸ਼ੋਅ ਪੀਸ ਦੀ ਤਰ੍ਹਾਂ। ਸੋ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡਾ ਕਾਫਲਾ ਸੰਗਤ ਦਾ ਇੱਥੇ ਪਹੁੰਚਿਆ ਹੋਇਆ ਹੈ ਤੇ ਹਰ ਕੋਈ ਆਪੋ ਆਪਣੇ ਮੋਬਾਈਲ ਤੇ ਇਹਨਾਂ ਯਾਦਗਾਰੀ ਪਲਾਂ ਨੂੰ ਕੈਪਚਰ ਕਰਦਾ ਨਜ਼ਰ ਆ ਰਿਹਾ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਹ ਨਗਰ ਕੀਰਤਨ ਹੁੰਦਾ ਹੋਇਆ ਵੱਖ-ਵੱਖ ਪਿੰਡਾਂ ਦੇ ਵਿੱਚ ਪੜਾਅ ਦੇ ਤੌਰ ਤੇ ਰੁਕਿਆ। ਨਿਹਾਲ ਸਿੰਘ ਵਾਲੇ ਦੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਜਿਹੜਾ ਪੁਖਤੇ ਪ੍ਰਬੰਧ ਕੀਤੇ ਗਏ ਆ, ਕਿਉਂਕਿ ਸ਼ਰਾਰਤੀ ਅਨਸਰ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਜਗ੍ਹਾ ਨੇ ਉਹਨਾਂ ਦਾ ਨਜਾਇਜ਼ ਫਾਇਦਾ ਉਠਾਉਂਦੇ ਨੇ, ਪਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਆ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਕ ਟੀਮ ਆ ਜਿਹੜੀ ਪਹੁੰਚੀ ਹੋਈ ਆ। ਤੇ ਨਿਹਾਲ ਸਿੰਘ ਵਾਲੇ ਦੇ PCR ਦੀ ਗੱਲ ਕਰੀਏ, ਉਹ ਵੀ ਔਨ the support ਇੱਥੇ ਮੌਜੂਦ ਨੇ ਔਰ ਗੱਡੀਆਂ ਦਾ ਕਾਫਲਾ ਪਾਲਕੀ ਸਾਹਿਬ ਦੇ ਪਿੱਛੇ ਪਿੱਛੇ ਜਾ ਰਿਹਾ। ਤਸਵੀਰਾਂ ਤੁਸੀਂ ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਦੀਆਂ ਦੇਖ ਰਹੇ ਹੋ, ਜਿੱਥੇ ਵੱਡੀ ਗਿਣਤੀ ਦੇ ਵਿੱਚ ਆਸ-ਪਾਸ ਦੇ ਪਿੰਡਾਂ ਤੋਂ ਸੰਗਤ ਪਹੁੰਚੀ ਹੋਈ ਆ ਔਰ ਨਤਮਸਤਕ ਹੋ ਕੇ ਜੋ ਸ਼ਰਧਾ ਭਾਵਨਾ ਦੇ ਨਾਲ ਆਪਣੀਆਂ ਮਨੋਕਾਮਨਾ ਪੂਰੀਆਂ ਹੋਣ ਦੀ ਆਸ ਕਰਦੇ ਨੇ। ਸੋ ਲਾਈਵ ਤਸਵੀਰਾਂ ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਦੀਆਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਜਿਹੜੀ ਸੰਗਤ ਦਿਖਾ ਦਿੱਤੀ ਜਾਵੇ ਕਿ ਗੁਰੂ ਦੇ ਸਤਿਕਾਰ ਲਈ ਜਿਹੜੀਆਂ ਗੱਡੀਆਂ, ਮੋਟਰਸਾਈਕਲ ਉੱਥੇ ਹੀ ਰੁਕ ਗਏ ਨੇ। ਤੇ ਅਸੀਂ ਸਾਡੇ ਅੰਕਲ ਜੀ ਆ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ, ਅਨੰਦਪੁਰ ਸਾਹਿਬ ਤੋਂ ਇੱਥੇ ਪਹੁੰਚੇ ਹੋਈ ਆ ਸੰਗਤ ਔਰ ਇੱਥੋਂ ਵੀ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਬਹੁਤ ਖੁਸ਼ੀ ਹੈ ਜੀ। ਸਾਡੇ ਨਗਰ ਦੇ ਵਿੱਚ, ਨਿਹਾਲ ਸਿੰਘ ਵਾਲੇ ਦੇ ਵਿੱਚ, ਖਾਲਸੇ ਦੀ ਧਰਤੀ ਅਨੰਦਪੁਰ ਸਾਹਿਬ ਤੋਂ ਅੱਜ ਨਗਰ ਕੀਰਤਨ ਸਾਡੇ ਇੱਥੇ ਆਇਆ ਤੇ ਨਿਹਾਲ ਸਿੰਘ ਵਾਲਾ ਦੇ ਲੋਕਾਂ ਦੇ ਬਹੁਤ ਵੱਡੇ ਭਾਗ ਹੈ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਸੰਗਤਾਂ, ਬਹੁਤ ਵਧੀਆ ਰੌਣਕ ਮੇਲਾ ਹੈ ਤੇ ਮਨ ਖੁਸ਼ ਹੋ ਰਿਹਾ ਹੈ। ਅਸੀਂ ਸਦਾ ਹੀ ਬੇਨਤੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਸਾਰੇ ਜੱਗ ਜਹਾਨ ਤੇ, ਸਾਰੀ ਦੁਨੀਆ ਤੇ, ਸਾਰੇ ਹਿੰਦੁਸਤਾਨ ਤੇ ਸੁੱਖ ਸ਼ਾਂਤੀ ਵਰਸਾਵੇ, ਤੰਦਰੁਸਤੀ ਬਖਸ਼ੇ। ਇੰਨਾ ਕਹਿੰਦੇ ਮੈਂ।
ਤੁਸੀਂ ਬਹੁਤ ਸਾਰੇ ਆਪਣੀ ਜ਼ਿੰਦਗੀ 'ਚ ਮੇਲੇ ਦੇਖੇ ਹੋਣਗੇ ਜੀ, ਇਹ ਤਾਂ ਚਲੋ ਅਲੱਗ ਮੈਟਰ ਰਹਿ ਗਿਆ ਜੀ। ਹੁਣ ਦੇ ਮੇਲਿਆਂ ਤੇ ਪਹਿਲਾਂ ਦੇ ਫਰਕ, ਕੀ ਫਰਕ ਦੇਖਦੇ ਹੋ?
ਬੜਾ ਜੀ ਮੇਲਿਆਂ ਦਾ ਫਰਕ ਜਿਹੜੇ ਪਹਿਲਾਂ ਮੇਲੇ ਸਾਡੇ ਵੇਲੇ ਹੁੰਦੇ ਸੀ, ਉਦੋਂ ਸਾਨੂੰ ਚਾਅ ਹੁੰਦਾ ਸੀ ਵੀ ਮੇਲੇ ਜਾਵਾਂਗੇ, ਕਦੇ ਸਾਲ 6 ਮਹੀਨਿਆਂ ਬਾਅਦ ਕੋਈ ਮੇਲਾ ਆਉਂਦਾ ਹੁੰਦਾ ਸੀ।
ਜੀ।
ਹੁਣ ਹਰ ਰੋਜ਼ ਹੀ ਮੇਲਾ ਹੈ ਕਿਉਂਕਿ ਲੋਕ ਹਰ ਰੋਜ਼ ਜਿਹੜਾ ਉਹਦੇ ਚਾਅ ਚ ਹੈਗੇ, ਖਾਣ ਪੀਣ ਦੇ ਚਾਅ ਹੈ, ਰਹਿਣ ਦੇ, ਲੀੜੇ ਪਾਉਣ ਦੇ, ਹਰ ਰੋਜ਼ ਲੋਕ ਪੂਰੇ ਕਰਦੇ ਆ।
ਜੀ। ਜੀ। ਜੀ।
ਅੱਗੇ ਸਾਲ 6 ਮਹੀਨੇ ਬਾਅਦ ਯਾਰਾਂ ਦੋਸਤਾਂ ਨੇ ਮਿਲਣਾ, ਕੋਈ ਮੇਲਿਆਂ ਜਾ ਕੇ ਗਾਉਣ ਸੁਣਨੇ। ਹੁਣ ਸਦਾ ਹੀ ਟੇਪਾਂ, ਮੋਬਾਈਲਾਂ ਦੇ ਵਿੱਚ ਸਭ ਕੁਝ ਚੱਲਦਾ ਹੈਗਾ। ਇਸ ਕਰਕੇ ਹੁਣ ਰੋਜ਼ ਮੇਲਾ ਹੈ, ਬਹੁਤ ਫਰਕ ਪੈ ਗਿਆ ਮੇਲਿਆਂ ਦਾ। ਸਦਾ ਹੀ ਲੋਕ ਮੇਲਾ ਮਨਾਈ ਰੱਖਦੇ ਆ, ਇਸ ਕਰਕੇ ਫਰਕ ਹੈ। ਮੇਲੇ ਫਿੱਕੇ ਵੀ ਰਹਿੰਦੇ ਪਿੱਛੇ ਨਾਲੋਂ। ਸਾਡੇ ਵੇਲੇ ਮੇਲੇ ਬਹੁਤ ਭਰਦੇ ਸੀ।
ਜੀ, ਸ਼ੁਕਰੀਆ ਜੀ। ਸੋ ਦਰਸ਼ਕੋ, ਸੋ ਤਮਾਮ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਚੁੱਕੇ ਹੋ, ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਰਵਾਨਾ ਹੋਇਆ ਸੀ ਔਰ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਿਆ। ਸੋ ਹੋਰ ਅਪਡੇਟ ਦੇ ਲਈ ਬਣੇ ਰਹੋ JVS time ਦੇ ਨਾਲ।